ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਇੱਕ ਸ਼ੌਂਕੀਆ ਵੀਡੀਓ ਸਰਪੰਚ ਬਲਦੇਵ ਸਿੰਘ ਪਿੰਡ ਮਿੱਡੂਮਾਨ ਜ਼ਿਲ੍ਹਾ ਫਰੀਦਕੋਟ ਉਹਨਾਂ ਦੇ ਫਾਰਮ ਦੇ ਵਿੱਚੋਂ ਹੈ। ਇਸ ਵੀਡੀਓ 'ਚ ਇਹਨਾਂ ਦੇ ਸਾਰੇ ਪਸ਼ੂ ਤੁਹਾਨੂੰ ਦਿਖਾਊਂਗਾ। ਪਹਿਲਾਂ ਬਹੁਤ ਵੀਡੀਓ ਬਣੀਆਂ, ਲਾਈਵ ਚੁਆਈ ਵੀ ਇੱਥੋਂ ਇਸ ਫਾਰਮ 'ਚੋਂ ਬਹੁਤ ਵਾਰ ਕੀਤੀ ਹੈ ਤੇ ਇਹਨਾਂ ਕੋਲ ਸਾਰੇ ਹੀ ਜਾਣਦੇ ਵੀ ਬਹੁਤ ਚੰਗੇ ਪਸ਼ੂ ਜਿਹੜੇ ਉਹ ਨਸਲ ਨੀਲੀ ਰਾਵੀ ਦੇ ਵੀ ਹੈ। ਮੁਰ੍ਹਾ ਵਾਲੇ ਪਾਸੇ ਕੈਮਰਾ ਮਾਰਾਂਗੇ, ਤੁਹਾਨੂੰ ਉਧਰੋਂ ਵੀ ਪਸ਼ੂ ਜਿਹੜੇ ਉਹ ਪਸੰਦ ਆਉਣਗੇ, ਚੰਗੇ ਪਸ਼ੂ ਹੈ। ਖਾਸ ਕਰਕੇ ਜਿਹੜੀ ਸੰਭਾਲ ਬਾਈ ਜੀ ਹੋਰੀ ਕਰਦੇ ਉਹ ਵੀ ਬੜੀ ਚੰਗੀ ਇਹਨਾਂ ਦੀ ਕਰਦੇ ਆ। ਚੰਗੀ ਕੇਅਰ ਨਾਲ ਹੀ ਜਿਹੜੇ ਉਹ ਚੰਗੇ ਪਸ਼ੂ ਜਿਹੜੇ ਉਹ ਪੈਦਾ ਹੁੰਦੇ ਆ ਜਾਂ ਅੱਗੇ ਫਿਰ ਉਹਨਾਂ ਦਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਉਂਦਾ। ਜਿਵੇਂ ਪਹਿਲਾਂ ਤੋਂ ਇਹਨਾਂ ਨੂੰ ਕਈ ਨਸਲਾਂ ਦਾ ਸ਼ੌਂਕ ਰਿਹਾ, ਖਾਸ ਕਰਕੇ ਕੁੱਕੜ ਕਬੂਤਰ ਉਧਰਲੇ ਪਾਸੇ ਦਾ ਵੀ, ਤੇ ਹੁਣ ਪਸ਼ੂਆਂ ਵਾਲੇ ਪਾਸੇ ਵੀ ਨੀਲੀ ਰਾਵੀ, ਮੁਰ੍ਹਾ, ਜਰਸੀ ਇਹ ਨਸਲਾਂ ਵੀ ਬਾਈ ਜੀ ਹੋਰਾਂ ਕੋਲ ਘਰ ਦੇ ਵਿੱਚ ਸਾਂਭੀਆਂ ਹੋਈਆਂ। ਤੁਹਾਨੂੰ ਇੱਕ ਵਾਰ ਕੈਮਰਾ ਮਾਰ ਦੇਣਾ, ਇਹ ਪਸ਼ੂ ਦਿਖਾ ਦੇਣਾ, ਕੁਛ ਨਾਗ ਵੀਡੀਓ 'ਚ ਤੋਰ ਕੇ ਵੀ ਦਿਖਾਵਾਂਗੇ, ਸ਼ੌਂਕ ਪੂਰਾ ਕਰਾਂਗੇ ਤੁਹਾਡਾ ਵੀ ਤੇ ਜਿਹੜੇ ਭਰਾ ਸਰਪੰਚ ਸਾਹਿਬ ਦੇ ਫਾਰਮ ਤੇ ਪਹੁੰਚੇ ਉਹਨਾਂ ਦਾ ਵੀ, ਕਿਉਂਕਿ ਬਹੁਤ ਸਾਰੇ ਪਸ਼ੂ ਪਾਲਕ, ਸ਼ੌਕੀਨ ਪਸ਼ੂ ਪਾਲਕ ਜਿਹੜੇ ਸਰਪੰਚ ਸਾਹਿਬ ਕੋਲ ਅੱਜ ਇਸ ਫਾਰਮ ਤੇ ਆਏ ਹੋਏ ਆ। ਆਪਾਂ ਉਹਨਾਂ ਵੱਲ ਵੀ ਕੈਮਰਾ ਮਾਰਾਂਗੇ, ਤੁਸੀਂ ਬਹੁਤੇ ਭਰਾਵਾਂ ਨੂੰ ਜਾਣਦੇ ਹੋਵੋਗੇ ਜਿਹੜੇ ਚਿਹਰੇ ਸਾਹਮਣੇ ਆਉਂਦੇ ਜਾਣਗੇ। ਸੋ ਇਹ ਵੀ ਇੱਥੇ ਸਾਰੇ ਸਬੱਬ ਬਣਿਆ, ਇਕੱਠੇ ਹੋਏ ਆ, ਇੱਕ ਤਰ੍ਹਾਂ ਦਾ ਇਹ ਛੋਟਾ ਮੇਲਾ ਹੀ ਤੁਹਾਨੂੰ ਦੇਖਣ ਨੂੰ ਲੱਗੂਗਾ। ਪਸ਼ੂ ਜਿਹੜੇ ਮੁਰ੍ਹਾ ਨਸਲ ਦੇ ਆ ਉਹ ਵੀ ਇੱਕ ਵਾਰ ਤੁਸੀਂ ਦੇਖੋ ਘਰ ਦੇ ਵਿੱਚ ਜਿਹੜੀਆਂ ਮੱਝਾਂ ਬਾਈ ਜੀ ਹੋਰਾਂ ਕੋਲ ਰੱਖੀਆਂ ਹੋਈਆਂ, ਇਹ ਵੀ ਬੜੀਆਂ ਕਮਾਲ ਦੀਆਂ, ਚੰਗੇ ਰਿਕਾਰਡ ਦੀਆਂ ਇਹ ਮੱਝਾਂ, ਚੰਗੇ ਦੁੱਧ ਵਾਲੀਆਂ ਸਰਪੰਚ ਸਾਹਿਬ ਰੱਖਦੇ ਆ ਘਰ ਦੇ ਵਿੱਚ। ਇੱਕ ਵਾਰ ਤੁਸੀਂ ਸ਼ੌਂਕ ਪੂਰਾ ਕਰੋ ਇੱਧਰਲੇ ਪਾਸੋਂ, ਫਿਰ ਆਪਾਂ ਨਾਲ ਸਰਪੰਚ ਸਾਹਿਬ ਨੂੰ ਮਿਲਾਂਗੇ, ਕੁਛ ਨਾਗ ਤੋਰ ਕੇ ਦਿਖਾਉਂਦੇ ਜਾਵਾਂਗੇ, ਬਾਕੀਆਂ ਬਾਰੇ ਆਪਾਂ ਵੈਸੇ ਜਾਣਕਾਰੀ ਸਰਪੰਚ ਸਾਹਿਬ ਤੋਂ ਜ਼ਰੂਰ ਲਵਾਂਗੇ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਅੱਜ ਇੱਕ ਸ਼ੌਂਕੀਆ ਵੀਡੀਓ ਬਣਾ ਰਹੇ ਆ ਤੇ ਸਬੱਬ ਫਰੇ ਭਰਾ ਵੀ ਸੁਖਣਾ ਕਾਫੀ ਦੂਰ ਦੂਰ ਤੋਂ ਵੀ ਵੀਰ ਪਹੁੰਚੇ ਹੋਏ ਆ, ਪਸ਼ੂ ਸ਼ੌਂਕ ਕਰ ਰਹੇ ਆ ਪੂਰਾ, ਹੁਣੇ ਵੀ ਦੇਖ ਰਹੇ ਪਸ਼ੂ।
ਹਾਂਜੀ ਹਾਂਜੀ। ਹਾਂਜੀ, ਇੱਕ ਸ਼ੌਕੀਆ ਵੀ ਉਹ ਇਸ ਕਰਕੇ ਬਣਾ ਰਹੇ ਆ ਜੀ, ਇੱਕ ਤਾਂ ਬੱਚੇ ਬਾਹਰੋਂ ਆਏ ਸੀ, ਉਹਨਾਂ ਨੇ ਵਾਪਸ ਵੀ ਜਾਣਾ।
ਹੂੰ ਅੱਛਾ, ਠੀਕ ਹੈ।
ਠੀਕ ਹੈ ਜੀ। ਇੱਕ ਜਿਹੜੇ ਸਾਰੇ ਭਰਾ ਆਏ ਆ ਇਹਨਾਂ ਨਾਲ ਫਿਰ ਸਾਰਾ ਦੇਖ ਲੈਣਗੇ ਸਾਰਾ ਜੂ, ਤੇ ਬਾਕੀ ਜੀ ਬਾਈ ਜੀ ਚਲੋ ਠੀਕ ਹੈ। ਤੇ ਇਸ ਕਰਕੇ ਥੋੜਾ ਜਿਹਾ ਜਾਣਾ ਤਾਂ ਮੇਲੇ ਤੇ ਵੀ ਸੀਗਾ, ਉਹ ਵੀ ਸ਼ੌਕ ਪੂਰਾ ਕਰਕੇ ਆਉਣਾ ਸੀ, ਨਾਲੇ ਭਰਾਵਾਂ ਨੂੰ ਮਿਲਣਾ ਸੀਗਾ।
ਅੱਛਾ,
ਉਹ ਇਸ ਕਰਕੇ ਸਾਡੀ ਥੋੜੀ ਜਿਹੀ ਮਜਬੂਰੀ, ਮੇਲੇ ਤੇ ਤਾਂ ਨਹੀਂ ਜਾਇਆ ਜਾਂਦਾ। ਅਸੀਂ ਕਿਹਾ ਵੀ ਸ਼ੌਕ ਆ ਵੀਡੀਓ ਇੱਥੇ ਹੀ ਬਣਾ ਦਈਏ।
ਚਲੋ ਪਸ਼ੂ ਤਿਆਰ ਆ ਸੋਹਣੇ, ਅੱਜ ਦਿਖਾ ਦਿੰਨੇ ਆ ਹਨਾ।
ਹਾਂ ਦਿਖਾ ਦਿੰਦੇ ਆ, ਪਰ ਤਿਆਰੀ ਤੁਰੀ ਕਰਾਈ ਸੀਗੀ ਪਰ ਉਹ ਇਸ ਕਰਕੇ ਰਹਿ ਗਏ ਵੀ ਨਹੀਂ ਜਾਇਆ।
ਠੀਕ ਹੈ, ਚਲੋ। ਅੱਛਾ, ਇਹਨਾਂ ਚੋਂ ਆਪਾਂ ਕੁਛ ਕੁ ਨਾਗ ਅੱਜ ਤੋਰ ਕੇ ਵੀ ਦਿਖਾਵਾਂਗੇ। ਅੱਗੇ ਆਪਾਂ ਜਦੋਂ ਵੀ ਵੀਡੀਓ ਬਣਾਉਣੇ ਆ ਪਸ਼ੂ ਖੜੇ ਹੀ ਦਿਖਾ ਦਿੰਨੇ ਆ ਜ਼ਿਆਦਾ ਹਨਾ।
ਹਾਂਜੀ ਹਾਂ।
ਅੱਜ ਆਪਾਂ ਇਸ ਝੋਟੀ ਤੋਂ ਸ਼ੁਰੂ ਕਰਦੇ ਹਾਂ ਸਰਪੰਚ ਸਾਹਿਬ।
ਹਾਂਜੀ
ਮੇਰੇ ਖਿਆਲ 'ਚ ਜੇ ਆਪਾਂ ਨੀਲੀ ਰਾਵੀ ਦੀ ਗੱਲ ਕਰੀਏ ਤਾਂ ਤੁਹਾਡਾ ਸਭ ਤੋਂ ਵੱਧ ਮਾਣ ਇਸ ਝੋਟੀ ਨੇ ਵਧਾਇਆ ਹੋਊਗਾ ਨਾ
ਜੀ। ਇਸ ਤੋਂ ਪਹਿਲਾਂ ਜਿਹੜੀ ਇਹਦੀ ਮਾਂ ਸੀ ਜੀ, ਉਹ ਵੀ ਆਪਣੇ ਕੋਲੇ ਹੀ ਰਹੀ ਹੈ।
ਹੂੰ ਉਹ ਇਸ ਟਾਈਮ ਪਿੰਦੇ ਬਾਈ ਕੋਲ ਹੂੰ
ਪਿੰਦੇ ਬਾਈ ਕੋਲੇ ਹਲੇ ਵੀ ਹੈਗੀ ਹੈ। ਚਾਰ ਮੇਲੇ ਉਹ ਜਿੱਤੀ ਸੀ ਬਾਈ।
ਠੀਕ ਹੈ,
ਠੀਕ ਹੈ, ਉਹਦੀਆਂ ਇਹ ਧੀਆਂ ਤੇ ਚਾਰ ਹੀ ਇਹ ਜਿੱਤੀ ਹੈ।
ਚਾਰ ਹੀ ਇਹ ਜਿੱਤੀ ਹੈ।
ਪੀਡੀਐਫ ਵੀ ਫਸਟ ਆਈ, ਧੌਲੇ ਵੀ ਫਸਟ ਆਈ ਸੀਗੀ, ਇੱਕ ਵਾਰੀ ਧੌਲੇ ਸੈਕਿੰਡ ਆਈ, ਇੱਕ ਵਾਰੀ ਫਸਟ ਆਈ ਹੈ ਜੀ।
ਠੀਕ ਹੈ। ਅੱਛਾ, ਇਸ ਟਾਈਮ ਹੁਣ ਇਹ ਗੱਭਣ ਹੈ?
ਹੁਣ ਜੀ ਇਹ 7 ਮਹੀਨਿਆਂ ਤੋਂ ਗੱਭਣ ਹੈ ਤੇ 7 ਕਿਲੋ ਦੁੱਧ ਤੇ ਹਜੇ ਚੱਲੀ ਜਾਂਦੀ ਹੈ।
ਡਰਾਈ ਕਰਨੀ ਹੈ।
ਤੇ ਹੁਣ ਡਰਾਈ ਕਰਨੀ ਹੈ ਤੇ ਸ਼ਹਿਨਸ਼ਾਹ ਤੋਂ ਗੱਭਣ ਹੈ।
ਸ਼ਹਿਨਸ਼ਾਹ ਜਿਹੜਾ ਬਾਦਲ ਫਾਰਮ ਦੇ ਵਿੱਚ।
ਹਾਂ, ਤੇ ਇਹਦੀ ਜਿਹੜੀ ਪਿੱਛੇ ਖੜੀ ਹੈ ਕੱਟੀ, ਉਹ ਸੋਨਵਾਲ ਬਸਤੀ ਤੋਂ ਡਾਇਰੈਕਟ ਕ੍ਰਾਸ ਕਰਾਈ ਸੀ।
ਠੀਕ ਹੈ। ਜਿਹੜੀ ਇਧਰਲੇ ਪਾਸੇ ਇਹ ਕੱਟੀ?
ਹਾਂ, ਉਹ ਹਾਂਜੀ ਹਾਂ, ਕੱਟੀ।
ਠੀਕ ਹੈ, ਠੀਕ ਠੀਕ ਹੈ।
ਉਹ ਕੱਟੀ ਖੋਲ ਕੇ ਦਿਖਾ ਦੇ ਇਹਦੀ। ਹਾਂ,
ਤੇ ਇਹਨੂੰ ਆਪਾਂ ਮਾੜਾ ਤੋਰ ਕੇ ਦਿਖਾਈਏ ਬਾਈ ਖੁੱਲ।
ਆਹ ਮੱਝ ਨੂੰ ਤੋਰ ਕੇ ਦਿਖਾ।
ਠੀਕ ਹੈ। ਸੋ ਦੋਸਤੋ, ਤੋਰ ਕੇ ਤੁਹਾਨੂੰ ਝੋਟੀ ਦਿਖਾਉਣੇ ਆ। ਚਾਰ ਮੇਲੇ ਦੱਸਿਆ ਨਾ ਜਿੱਤ ਗਈ ਹੁਣ ਤਾਂ ਫਿਰ।
ਹਾਂ, ਚਾਰ ਜੀ, ਹਾਂਜੀ। ਇਹ ਬਟਾਲਾ ਸਰਕਾਰੀ ਵੀ ਬਟਾਲੇ ਜਿੱਤੀ ਸੀ ਜਦੋਂ ਆਪਦੀ ਇਹ ਮਾਂ ਦੇ ਨਾਲ ਹੀ ਪਾਈ ਸੀਗੀ ਜਿਹੜੀ ਪਿੰਦੇ ਕੋਲੇ ਆ।
ਠੀਕ ਹੈ, ਓਕੇ। ਹੁਣ ਤਾਂ ਫਿਰ ਸਰਪੰਚ ਸਾਹਿਬ ਇਹ ਤਾਂ ਮੇਲਿਆਂ ਵੱਲੋਂ ਤਾਂ ਇਹਨੂੰ ਰਿਟਾਇਰ ਹੀ ਕਰਤਾ ਹੋਣਾ ਕਿ ਪਾਉਣੇ ਆ ਹੁਣ?
ਹਾਂ, ਰਿਟਾਇਰ ਹੀ ਕਰਤਾ ਕਿ ਪਾਈ ਨਹੀਂ ਜੀ, ਲਗਾਏ ਸੀ ਮੇਲੇ ਤੇ ਪਾਈ ਨਹੀਂ, ਪਰ ਪਰੇ ਨੂੰ ਲੈ ਜਾ ਲੰਮੀ।
ਠੀਕ ਹੈ। ਸੋ ਦੋਸਤੋ, ਝੋਟੀ ਦੇਖੋ, ਇਹ ਆਪਦੀ ਮਾਂ ਵਾਂਗੂ ਚਾਰ ਮੇਲੇ ਜਿੱਤ ਚੁੱਕੀ ਹੈ। 7 ਮਹੀਨਿਆਂ ਦੀ ਗੱਭਣ ਤੇ 7 ਕਿਲੋ ਦੁੱਧ ਤੇ ਹਜੇ ਵੀ ਚੱਲਦੀ ਹੈ। ਬਣਤਰ ਦੇਖੋ ਝੋਟੀ ਦੀ, ਲੰਬਾਈ ਦੇਖੋ ਜੇ ਨੋਟ ਕਰੋ, ਆਮ ਮੱਝਾਂ ਨਾਲੋਂ ਜ਼ਿਆਦਾ ਲੰਬੀ ਦਿਸੂਗੀ ਤੁਹਾਨੂੰ। ਸੋਹਣਾ ਸਿੰਗ ਹੈ, ਗੁਲਾਬੀ ਬਿਲਕੁਲ ਅੱਖ, ਢਾਂਚਾ ਦੇਖੋ ਝੋਟੀ ਦਾ। ਸੋ ਤੁਸੀਂ ਵੀ ਸ਼ੌਂਕ ਪੂਰਾ ਕਰੋ ਤੇ ਜਿਹੜੇ ਵੀਰ ਇੱਥੇ ਪਸ਼ੂ ਦੇਖਣ ਵਾਸਤੇ ਆਏ ਹੋਏ ਆ ਉਹ ਵੀ ਇਸ ਝੋਟੀ ਨੂੰ ਦੇਖਣਗੇ। ਬਹੁਤ ਸੋਹਣੀ ਝੋਟੀ ਦੋਸਤੋ, ਇਹ ਸਰਪੰਚ ਸਾਹਿਬ ਦੇ ਫਾਰਮ ਦਾ ਇੱਕ ਹੀਰਾ ਹੈ। ਸ਼ਹਿਨਸ਼ਾਹ ਤੋਂ ਗੱਭਣ ਹੈ ਦੋਸਤੋ, ਇਸ ਟਾਈਮ ਇਹ ਡਰਾਈ ਕਰਨੀ ਹੈ, ਫਿਰ ਵੀ 7 ਕਿਲੋ ਦੁੱਧ ਦੇ ਰਹੀ ਹੈ, 7 ਮਹੀਨਿਆਂ ਦੀ ਗੱਭਣ। ਇਹਦੇ ਨਾਲ ਇੱਕ ਹੋਰ ਝੋਟੀ ਜਿਹੜੀ ਖੜੀ ਹੈ, ਸਰਪੰਚ ਸਾਹਿਬ ਇਹਦੀ ਕੀ ਡਿਟੇਲ ਹੈ?
ਇਹ ਵੀ ਬਾਈ ਬਹੁਤ ਚੰਗੀ, ਇਹਦੀ ਆਪਾਂ 2 ਸਾਲ ਹੋ ਗਏ ਇਹਦੀ ਵੀ ਚਵਾਈ ਕਰਾਉਂਦਿਆਂ ਨੂੰ। ਪਿਛਲੀ ਵਾਰ ਤਾਂ 3 ਚਵਾਈਆਂ ਕਰਾਈਆਂ ਸੀ ਇਹਦੀਆਂ, ਐਤਕੀ ਇੱਕ ਕਰਾਈ ਹੈ ਜੀ।
ਠੀਕ ਹੈ,
ਤੇ ਇਹ ਵੀ ਹੁਣ ਹੋ ਗਈ ਆ 4 ਮਹੀਨਿਆਂ ਤੋਂ ਗੱਭਣ ਆ ਜੀ।
ਠੀਕ ਹੈ,
ਠੀਕ ਹੈ ਜੀ, ਤੇ 15 ਕਿਲੋ ਦੁੱਧ ਤੇ ਹੁਣ ਵੀ ਚੱਲਦੀ ਹੈ।
ਠੀਕ ਹੈ,
ਤੇ ਇਹਦਾ ਜਿਹੜਾ ਪਿਛਲਾ ਬੱਚਾ ਉਹ ਸ਼ਹਿਨਸ਼ਾਹ ਦਾ ਹੈਗਾ ਇਹਦੇ ਮਗਰ ਆ ਜਿਹੜਾ, ਤੇ ਐਤਕੀ ਵੀ ਦੁਬਾਰਾ ਸ਼ਹਿਨਸ਼ਾਹ ਤੋਂ ਹੀ ਗੱਭਣ ਹੈ।
ਠੀਕ ਹੈ। ਇੱਥੇ, ਠੀਕ ਹੈ, ਇੱਥੇ ਹੀ ਹੈ ਬੱਚਾ।
ਹਾਂ, ਇੱਥੇ ਲਿਆ ਖੋਲ ਕੇ
ਦੋਸਤੋ, ਦੋਨੇ ਮੱਝਾਂ ਦਿਖਾਤੀਆਂ ਤੇ ਦੋਨਾਂ ਦੇ ਬੱਚੇ ਵੀ ਦਿਖਾ ਦਿਆਂ।
ਖੋਲ ਲਾ।
ਇਹ ਸ਼ਹਿਨਸ਼ਾਹ ਬਾਦਲ ਫਾਰਮ ਵਾਲੇ ਬੁੱਲ ਦਾ ਬੱਚਾ ਹੈ। ਮਾਂ ਦਾ ਦੁੱਧ ਆਪਣੇ ਚੈਨਲ ਤੇ ਵੀ ਲਾਈਵ ਤੁਸੀਂ ਦੇਖਿਆ ਹੋਊਗਾ ਮੇਰੇ ਖਿਆਲ ਚ। ਸਰਪੰਚ ਸਾਹਿਬ 20 ਨੂੰ ਹੱਥ ਮਾਰ ਜਾਂਦੀ ਹੈ ਇਹ ਝੋਟੀ, 20 ਕਿਲੋ ਨੂੰ ਮੇਰੇ ਖਿਆਲ ਚ ਹੱਥ ਮਾਰਦੀ ਹੈ ਨਾ।
3 ਚਵਾਈਆਂ ਕਰਾਈਆਂ ਜੀ। ਹਾਂ ਹਾਂਜੀ, ਹੈਂ, ਹਾਂ ਹਾਂਜੀ, 20 ਤੋਂ ਵੀ ਟੱਪ ਜਾਂਦੀ ਹੈ ਜੀ।
ਠੀਕ ਹੈ। ਸੋ ਇਹ ਕੱਟਾ ਤੁਸੀਂ ਦੇਖੋ, ਇਹ ਸ਼ਹਿਨਸ਼ਾਹ ਬੁੱਲ ਦਾ, ਬਾਦਲ ਫਾਰਮ ਦੇ ਵਿੱਚ ਜਿਹੜਾ ਸ਼ਹਿਨਸ਼ਾਹ ਬੁੱਲ ਹੈ। ਸੋ ਬਹੁਤ ਸੋਹਣਾ ਕੱਟਾ ਸਰਪੰਚ ਸਾਹਿਬ ਸੰਭਾਲ ਰਹੇ ਆ। ਬੰਦੀ ਪਈ। ਇਹਦੇ ਨਾਲ ਜਿਹੜੀ ਕੱਟੀ ਖੜੀ ਹੈ ਦੋਸਤੋ, ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਿਆਂ। ਜਿਹੜੀ ਝੋਟੀ ਪਹਿਲੇ ਨੰਬਰ ਤੇ ਤੋਰੀ ਸੀ ਉਹਦਾ ਬੱਚਾ ਇਹ। ਇਹ ਵੀ ਸ਼ਹਿਨਸ਼ਾਹ ਦੀ ਦੱਸਿਆ ਸੀ ਸਰਪੰਚ ਸਾਹਿਬ?
ਨਹੀਂ, ਇਹ ਫਿਰੋਜ਼ਪੁਰ ਤੋਂ ਡਾਇਰੈਕਟ ਕ੍ਰਾਸ ਕਰਾਈ ਸੀ।
ਓਕੇ, ਇਹ ਫਿਰੋਜ਼ਪੁਰ
ਕੋਈ ਕੀ ਸੀਗਾ ਸਾਹ ਦਾ ਨਾ ਭਲਾ ਫੋਰਸ ਦੀ।
ਪੋਰਸ ਬੁੱਲ ਆ ਦੋਸਤੋ, ਸੋਨਵਾ ਵਾਲੀ ਬਸਤੀ ਦੇ ਵਿੱਚ ਤੇ ਡਾਇਰੈਕਟ ਕ੍ਰਾਸ ਦੀ ਇਹ ਕੱਟੀ ਸਰਪੰਚ ਸਾਹਿਬ ਕੋਲ। ਇਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਰੀ ਸੀ ਉਹਦਾ ਬੱਚਾ ਹੈ। ਸੰਭਾਲ ਬਹੁਤ ਚੰਗੀ ਕਰਦੇ। ਸਰਪੰਚ ਸਾਹਿਬ ਕਿੰਨੀ ਉਮਰ ਹੋ ਗਈ ਇਹਦੀ?
10 ਮਹੀਨੇ ਜੀ।
10 ਮਹੀਨੇ ਉਮਰ ਹੈ। ਬਾਡੀ weight ਦੇਖੋ, ਚੰਗੀ ਕੇਅਰ, ਚੰਗਾ ਰਾਸ਼ਨ ਪਾਉਂਦੇ ਆ ਸਰਪੰਚ ਸਾਹਿਬ, ਫੇਰ ਹੀ ਇੱਦੇ ਦੇ ਜਿਹੜੇ ਉਹ ਬੱਚੇ ਤਿਆਰ ਹੁੰਦੇ ਆ। ਸੋ ਇਹ ਵੀਰ ਸਾਰੇ ਨਾਲ ਇਹਨਾਂ ਪਸ਼ੂਆਂ ਨੂੰ ਵੀ ਦੇਖਣਗੇ ਤੇ ਵੀਡੀਓ ਦੇ ਮਾਧਿਅਮ ਨਾਲ ਤੁਸੀਂ ਵੀ ਇਹਨਾਂ ਭਰਾਵਾਂ ਨੂੰ ਮਿਲੋਗੇ। ਸੋ ਅੱਗੇ ਦੋਸਤੋ ਤੁਹਾਨੂੰ ਇੱਕ ਬੱਚਾ ਹੋਰ ਖੜਾ ਦਿਖਾਉਣੇ ਆ। ਸਰਪੰਚ ਸਾਹਿਬ ਇਹ ਬੱਚਾ?
ਇਹ ਬੱਚਾ ਜੀ ਆਪਣੇ ਲੰਡੇ ਦਾ ਜਿਹੜਾ ਝੋਟਾ ਜੀ ਮਹਿਮੂ ਵਾਲੇ ਦਿਲਬਾਗ ਕੋਲੇ, ਉਹਦਾ ਬੱਚਾ ਡਾਇਰੈਕਟ ਦਾ ਜੀ।
ਠੀਕ ਹੈ, ਅੱਛਾ, ਉਹਦਾ ਬੱਚਾ। ਕਿਹੜੀ ਮੱਝ ਦਾ ਬੱਚਾ ਹੈ?
ਇਹ ਐਸੇ ਮੱਝ ਦਾ, ਇਹਦੀ ਆਪਾਂ ਚਵਾਈ ਤੁਹਾਡੇ ਚੈਨਲ ਤੇ ਹੋਈ ਸੀ 20 ਕਿਲੋ ਦੀ ਜੀ।
20 ਕਿਲੋ ਦੀ ਚਵਾਈ ਇਹਦੀ ਹੋਈ ਵੀ ਹੈ।
ਹਾਂ, ਇਹ ਤੁਹਾਡੇ ਚੈਨਲ ਤੇ ਪਈ ਹੈ ਇਹਦੀ ਵੀ ਚਵਾਈ ਜੀ।
ਠੀਕ ਹੈ। ਹੁਣ ਇਹ ਗੱਭਣ ਹੈ?
ਹੁਣ ਜੀ ਗੱਭਣ ਹੈ, ਇਹ ਇੱਕ ਵਾਰੀ ਜੀ ਖਾਲੀ ਨਿਕਲ ਗਈ ਜੀ।
ਅੱਛਾ, ਦੁਬਾਰਾ ਗੱਭਣ ਹੋ ਗਈ ਹੈ।
ਹਾਂ, ਹੁਣ ਦੁਬਾਰਾ ਗੱਭਣ ਹੋਈ ਹੈ ਜੀ। ਹਾਂਜੀ ਹਾਂ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਸਰਪੰਚ ਸਾਹਿਬ,
ਅੱਗੇ ਉਸੇ ਮੇਲੇ ਵਾਲੀ ਝੋਟੀ ਦੀ ਹੈ ਜੀ ਇਹ।
ਇਹ ਉਹਦੀ ਧੀ ਹੈ ਉਸ ਝੋਟੀ ਦੀ?
ਹਾਂਜੀ, ਇਹ ਖੀਰੀ ਹਲੇ ਜੀ, ਖੀਰੀ ਸੂਪੂ ਜੀ, ਇਹ ਵੀ 7 ਮਹੀਨੇ ਦੀ ਗੱਭਣ ਹੈ।
ਅੱਛਾ, ਹਜੇ ਖੀਰੀ ਹੈ। ਅੱਛਾ, 7 ਮਹੀਨਿਆਂ ਦੀ ਗੱਭਣ ਹੈ। ਤੇ ਦੋਸਤੋ ਖੀਰੀ ਹੋ ਸਕਦਾ ਵੀ ਇਹ ਸੂਪੇ, ਵੈਸੇ ਬਾਡੀ weight ਇਦਾਂ ਦਾ ਹੋ ਸਕਦਾ ਉਦੋਂ ਨੂੰ ਕੋਈ ਦੰਦ ਤੋੜ ਜੇ, ਪਰ ਹਜੇ ਖੀਰੀ ਹੈ, ਨਹੀਂ ਤੋੜਦੀ।
ਨਹੀਂ ਤੋੜਦੀ ਜੀ ਇਹ, ਨਹੀਂ ਤੋੜਦੀ ਜੀ।
ਠੀਕ ਹੈ। ਸੋ ਇਹ ਖੀਰੀ ਸਰਪੰਚ ਸਾਹਿਬ ਕਹਿੰਦੇ ਸੂ ਪੈਣੀ ਹੈ। ਮੱਝਾਂ ਵੀ ਚੰਗੀਆਂ ਸਾਂਭਦੇ ਤਾਂ ਖੀਰੀਆਂ ਸੂੰਦੀਆਂ, ਕੱਲੀਆਂ ਗਾਵਾਂ ਵਹਿੜਾਂ ਨਹੀਂ। ਜੇ ਮੱਝਾਂ ਝੋਟੀਆਂ ਜਿਹੜੀਆਂ ਜਨਮ ਤੋਂ ਇਹਨਾਂ ਦੀ ਕੇਅਰ ਚੰਗੀ ਹੋ ਜੇ ਤੇ ਇਹ ਵੀ ਖੀਰੀਆਂ ਸੂ ਪੈਂਦੀਆਂ। ਤੁਹਾਡੇ ਸਾਹਮਣੇ ਇੱਕ ਝੋਟੀ ਦੇਖੋ, ਬਾਡੀ weight ਫੁੱਲ ਹੈ, ਬਿਲਕੁਲ ਆਪਦੀ ਮਾਂ ਦਾ ਭੁਲੇਖਾ ਪਾਉਂਦੀ ਹੈ, ਓਨੀ ਲੰਬੀ ਉਹਦੇ ਵਾਂਗੂ ਦਿਸਦੀ ਹੈ। ਬਾਕੀ ਸਿਹਤ ਤਾਂ ਤੁਸੀਂ ਦੇਖ ਹੀ ਸਕਦੇ ਹੋ, ਸਿੰਗ ਦਾ ਡਿਜ਼ਾਈਨ ਵੀ ਉਸੇ ਤਰ੍ਹਾਂ ਦਾ ਹੈ, ਸੋਹਣੀ ਅੱਖ। ਸਰਪੰਚ ਸਾਹਿਬ, ਇਹਨਾਂ ਝੋਟੀਆਂ ਦੇ ਜਿਹੜਾ ਪਿਓ ਦਾ ਨਾਂ ਜ਼ਰੂਰ ਦੱਸਦੇ ਜਾਇਓ ਜਿਹੜੀਆਂ ਦਾ ਪਤਾ ਤੁਹਾਨੂੰ। ਇਸ ਝੋਟੀ ਦਾ ਪਿਓ ਕਿਹੜਾ ਬੁੱਲ ਹੈ?
ਇਹ ਉਹਦਾ ਬਾਬਰ 2 ਦੀ ਹੈ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਸੀ ਬਾਬਰ 2 ਦੀ ਹੈ,
ਹਾਂ ਹਾਂ, ਇਹ ਆਪਣੇ ਦੂਜਾ ਹੈਗੀ ਆ ਸਟਾਰ ਦੀ ਜੀ।
ਇਹ ਸਟਾਰ ਦੀ ਹੈ।
ਹੁਣ ਇਹ ਗੱਭਣ ਆ ਇਸੇ ਤੋਂ ਜੀ, ਆ ਲੰਡੇ ਦੇ ਬੱਚੇ ਤੋਂ ਹੀ ਆ, ਮਹਿਮੂ ਵਾਲੇ ਦਿਲਬਾਗ ਦੇ ਝੋਟੇ ਤੋਂ ਟਿਕਟ ਆ ਜੀ।
ਠੀਕ ਹੈ, ਠੀਕ ਹੈ। ਜਿਹੜੀ ਉਹ ਮੱਝ ਦੂਜੇ ਨੰਬਰ ਤੇ ਆਪਾਂ ਦਿਖਾਈ ਸੀ, ਉਹ ਕਿਹੜੇ ਦੀ ਹੈ?
ਕਿਹੜੀ ਜੀ?
ਜਿਹੜੀ 2 ਨੰਬਰ ਤੇ ਮੱਝ ਸੀਗੀ?
ਇਹ ਆਪਾਂ ਖਰੀਦੀ ਸੀ ਜੀ, 2 ਸਾਲ ਹੋ ਗਏ, 3 ਆਪਣੇ ਪਹਿਲੇ ਸੂਏ ਆਈ ਸੀ, ਰੋਡ ਵਾਲੀ ਲਾਈਨ ਚੋਂ ਆ ਜੀ।
ਠੀਕ ਹੈ, ਓਕੇ। ਸੋ ਦੋਸਤੋ ਖਰੀਦੀ ਹੋਈ ਸੀ। ਤੇ ਇਹ ਝੋਟੀ ਦੇਖੋ, ਇਹ ਸਟਾਰ ਦੀ ਹੈ,
ਪਿੱਛੇ
ਖੀਰੀ ਸੂਗੀ, 7 ਮਹੀਨਿਆਂ ਦੀ ਗੱਭਣ, ਬਹੁਤ ਸੋਹਣੀ ਝੋਟੀ ਹੈ। ਲੈ ਚਲੋ ਬਾਈ ਬੰਦ। ਤੋ ਦੇਖੋ ਇਹਨੂੰ ਵੀ ਤੁਸੀਂ। ਨੀਲੀ ਰਾਵੀ ਦੇ ਪਸ਼ੂ ਤੁਹਾਨੂੰ ਅਸੀਂ ਸਾਰੇ ਹੀ ਤੋਰ ਕੇ ਦਿਖਾ ਦਿੰਦੇ ਹਾਂ, ਇਕੱਲੀ ਇਹ ਝੋਟੀ ਅਸੀਂ ਨਹੀਂ ਤੋਰੀ। ਇੱਕ ਹੋਰ ਝੋਟੀ ਇਧਰਲੇ ਪਾਸੇ। ਸਰਪੰਚ ਸਾਹਿਬ, ਇਹਦੀ ਕੀ ਡਿਟੇਲ ਹੈ ਝੋਟੀ ਦੀ ਜਿਹੜੀ ਹੁਣ ਸਾਹਮਣੇ ਦੇਖ ਰਹੇ ਹਾਂ?
ਇਹ ਬਾਈ ਜੀ 9ਵਾਂ ਮਹੀਨਾ ਲੱਗ ਗਿਆ ਇਹਨੂੰ।
ਅੱਛਾ,
ਠੀਕ ਹੈ ਜੀ। ਤੇ ਇਹ ਵੀ ਸ਼ਹਿਨਸ਼ਾਹ ਤੋਂ ਗੱਭਣ ਹੈ।
ਇਹ ਖਰੀਦੀ ਹੋਈ ਆਪਣੀ,
ਹਾਂ, ਇਹ ਖਰੀਦੀ, ਇਹ ਹੁਣ 4 ਦੰਦ ਹੋ ਗਈ ਜੀ।
4 ਦੰਦ ਹੋ ਗਈ ਹੈ, ਪਹਿਲਾ ਸੂਆ ਇਹ ਸੂਗੀ।
ਹਾਂਜੀ ਹਾਂ, ਹਾਂ ਪਹਿਲਾ ਸੂਗੀ ਇਹ ਵੀ।
ਠੀਕ ਹੈ, ਠੀਕ ਹੈ। ਸੋ ਦੋਸਤੋ ਪਹਿਲਾ ਸੂਆ ਸੂ, 9 ਮਹੀਨਿਆਂ ਦੀ ਗੱਭਣ ਹੈ, ਮਹੀਨਾ ਇੱਕ ਰਹਿੰਦਾ।
ਹਾਂਜੀ, ਸੋਨੀ ਮਾੜੀ ਜਿਹੀ ਤੋਰੀ ਇਹਨੂੰ ਵੀ। 9ਵਾਂ ਲੱਗਾ ਜੀ।
ਇਹ ਵੀ ਸ਼ਹਿਨਸ਼ਾਹ ਬੁੱਲ ਤੋਂ ਪ੍ਰੈਗਨੈਂਟ ਹੈ ਇਸ ਟਾਈਮ। ਬਣਤਰ ਦੇਖੋ ਝੋਟੀ ਦੀ, ਬਿਊਟੀ ਵੀ ਦੇਖੋ ਤੁਸੀਂ, ਵਾਈਟ ਫੇਸ ਸੋਹਣਾ ਲੱਗਦਾ ਹੈ। ਨੀਲੀ ਰਾਵੀ ਨਸਲ ਦੀ ਖਾਸੀਅਤ ਇਹ ਹੈ ਵੀ ਇਹਦੀ ਬਿਊਟੀ ਜਿਹੜੀ ਹੈ, ਵੈਸੇ ਤਾਂ ਸਕਿਨ ਚੋਂ ਵੀ ਤੁਹਾਨੂੰ ਇਹਦੀ ਜਿਹੜੀ ਉਹ ਕਾਲਾ ਸਲੇਟੀ ਜਿਹਾ ਰੰਗ ਨਜ਼ਰ ਆਉਂਦਾ ਹੋਊਗਾ, ਪਰ ਨਾਲ ਜਦੋਂ ਵਾਈਟ ਰੰਗ ਜੁੜ ਜਾਂਦਾ ਤਾਂ ਉਹਦੇ ਨਾਲ ਇਹਨਾਂ ਦੀ ਬਿਊਟੀ, ਸੁੰਦਰਤਾ ਹੋਰ ਵੱਧ ਜਾਂਦੀ ਹੈ। ਸੋ ਇਹ ਵੀ ਇੱਕ ਝੋਟੀ ਤੁਸੀਂ ਦੇਖੋ ਬਹੁਤ ਸੋਹਣੀ।
ਹੈਰੀ
ਸੋ ਸ਼ੌਂਕ ਕਰੋ ਪੂਰਾ ਤੁਸੀਂ। 4 ਦੰਦ ਹੋ ਗਈ ਹੈ, 1 ਮਹੀਨਾ ਬਾਕੀ ਹੈ। ਦੇਖੋ ਬਣਤਰ ਝੋਟੀ ਦੀ।
ਹਵਾਨਾ ਬਹੁਤ ਸੋਹਣਾ ਬਣਾਉਣਾ ਸ਼ੁਰੂ ਕੀਤਾ, 1 ਮਹੀਨਾ ਰਹਿੰਦਾ।
ਨੌਵਾਂ ਨਹੀਂ ਜੀ, ਨੌਵਾਂ ਇਹਨੂੰ ਲੱਗਾ ਜੀ ਹੁਣ।
ਅੱਛਾ, ਨੌਵਾਂ ਲੱਗਾ ਹੈ।
ਪਏ, ਹਾਂਜੀ ਹਾਂ।
ਠੀਕ ਹੈ ਜੀ, 2 ਮਹੀਨੇ ਪਏ ਆ। ਠੀਕ ਹੈ, ਸੋ 2 ਮਹੀਨੇ ਦੋਸਤੋ ਅਜੇ ਇਹਦੇ ਬਾਕੀ ਹੈ, ਨੌਵਾਂ ਲੱਗਾ ਹੈ ਇਹਨੂੰ। ਸੋ ਦੇਖੋ ਇਹਦੀ ਬਣਤਰ। ਸਰਪੰਚ ਸਾਹਿਬ, ਇਸ ਝੋਟੀ ਦੀ ਕੀ ਡਿਟੇਲ ਹੈ?
ਇਹ ਬਾਈ ਇਸੇ ਮੱਝ ਦੀ ਹੈ, ਪਹਿਲੇ ਸੂਏ ਦੀ।
ਜਿਹੜੀ ਇਹ
ਐਤਕੀ ਹੁਣ ਕੱਟਾ ਦੇਤਾ, ਇਹ ਅਲਬਖਸ਼ ਦੀ ਹੈ ਇੱਕ ਕੱਟੀ ਬਾਈ।
ਠੀਕ ਹੈ, ਅਲਬਖਸ਼ ਬੁੱਲ ਦੀ।
ਹਾਂ ਹਾਂ।
ਕਿੰਨੀ ਉਮਰ ਹੋ ਗਈ ਜੀ ਸਰਪੰਚ ਸਾਹਿਬ?
ਇਹ ਬਾਈ ਦੂਜਾ ਸਮਝ ਲਓ ਵੀ ਆਹ ਦੂਜੀ ਵਾਰ ਸੂਈ ਹੈ, 14 ਕੁ ਮਹੀਨੇ ਦੀ ਹੋਈ ਹੈ ਜੀ।
ਠੀਕ ਹੈ, ਹਜੇ AI ਤਾਂ ਫਿਰ ਹਜੇ ਉਮਰ ਇਹਦੀ ਛੋਟੀ ਹੈ ਨਾ?
ਛੋਟੀ ਆ, 2 ਕੁ ਮਹੀਨੇ ਤਾਂ ਹੀ ਕਰਾਵਾਂਗੇ ਤੇ ਪਰ ਅਗਲੇ ਸਾਲ ਖੀਰੀਆਂ 'ਚ ਹੀ ਇਹ ਸੂਗੀ।
ਠੀਕ। ਹਾਂ। ਠੀਕ ਹੈ। ਵਾਹ, ਘੁਮਾਈ ਬਈ ਅੱਗੋਂ ਦੀ, ਗੋਲ ਗੋਲ ਪਰਾਂ ਦੀ ਘੁਮਾ।
ਪਰ ਐ ਘੁਮਾ ਦੇ ਪਰੇ ਦੀ।
ਦੋਸਤੋ, ਅਲਬਖਸ਼ ਬੁੱਲ ਦੀ ਹੈ।
ਹੌਲੀ।
ਦੇਖੋ ਤੁਸੀਂ ਇਹਦੀ ਵੀ ਬਣਤਰ, ਸੰਭਾਲ ਤਾਂ ਸਰਪੰਚ ਸਾਹਿਬ ਬਹੁਤ ਸੋਹਣੀ ਕਰਦੇ ਆ, ਬਹੁਤ ਚੰਗੇ ਇਹਨਾਂ ਨੂੰ ਸਾਂਭਦੇ ਆ।
ਮੋੜ ਲਿਆ ਸੀ।
14 ਕੁ ਮਹੀਨੇ ਉਮਰ ਹੈ, ਬਿਲਕੁਲ ਸਿੰਗ ਨਾਲ ਹੀ ਜੋੜ ਗਈ। ਝੋਟੀ ਦੀ ਤਿਆਰੀ ਮੇਲਿਆਂ ਵਾਲੀ ਹੈ, ਪਰ ਐਤਕੀ ਰੁਝੇਵੇਂ ਇਹਨਾਂ ਦੇ ਇਹੋ ਜਿਹੇ ਹੋ ਗਏ ਵੀ ਇਹਨਾਂ ਤੋਂ ਮੇਲੇ ਦੇ ਵਿੱਚ ਨਹੀਂ ਜਾਇਆ ਜਾਣਾ। ਸੋ ਦੇਖੋ ਤੁਸੀਂ ਇਸ ਝੋਟੀ ਨੂੰ, ਬਹੁਤ ਸੋਹਣੀ ਝੋਟੀ ਇਹ। ਦੋਸਤੋ, ਜਦੋਂ ਮੇਲਿਆਂ 'ਚ ਜਾਂਦੇ ਆ ਨਾ, ਤਾਂ ਇੱਕ ਚੀਜ਼ ਮੈਂ ਨੋਟ ਕੀਤੀ ਹੈ ਵੀ ਕੋਈ ਵੀ ਭਰਾ ਜਿਹੜਾ ਨਵਾਂ ਹੈ, ਜਦੋਂ ਮੇਲਿਆਂ 'ਚ ਜਾਣ ਲੱਗਦਾ ਤਾਂ ਉੱਥੇ ਜਿਹੜੇ ਮੇਲਿਆਂ ਦੇ ਵਿੱਚ ਵਿਚਰਦੇ ਆ, ਜਿਹੜੇ ਬਹੁਤਾ ਮੇਲਿਆਂ ਦੇ ਵਿੱਚ ਜਾਂਦੇ ਆ, ਉਹ ਇੱਕ ਦੂਜੇ ਦੀ ਮਦਦ ਵੀ ਬਹੁਤ ਕਰਦੇ ਆ। ਸਰਪੰਚ ਸਾਹਿਬ ਦੇ ਨਾਲ ਜਦੋਂ ਵੀ ਮੇਲਿਆਂ 'ਚ ਦੇਖਿਆ ਤਾਂ ਇੱਕ ਚਿਹਰਾ ਬਹੁਤ ਵਾਰ ਦੇਖਿਆ, ਉਹਨਾਂ ਨਾਲ ਤੁਹਾਨੂੰ ਮਿਲਾਉਂਗਾ। ਅੰਕਲ ਆਇਓ ਅੱਗੇ। ਸੋ ਸਰਦਾਰ ਸੁਖਮੰਦਰ ਸਿੰਘ ਜੀ ਰੋਡੇ ਪਿੰਡ ਤੋਂ ਹੈ, ਇਹ ਵੀ ਆਏ ਹੋਏ ਆ ਇੱਥੇ ਨੀਲੀ ਰਾਵੀ ਦੇ ਪਸ਼ੂ ਸਰਪੰਚ ਸਾਹਿਬ ਦੇ ਦੇਖਿਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਮੇਲਿਆਂ 'ਚ ਜਾਂਦੇ ਆ ਤੇ ਮੈਂ ਦੇਖਦਾ ਹੁੰਨਾ ਵੀ ਤੁਸੀਂ ਵੀ ਨਾਲ ਇਹਨਾਂ ਦੇ ਆਮ ਤੌਰ ਤੇ ਉੱਥੇ ਹੁੰਨੇ ਹੀ ਆ। ਪਸ਼ੂ ਇਹਨਾਂ ਦੇ ਕਿਵੇਂ ਦੇ ਲੱਗਦੇ? ਅੱਜ ਤੁਸੀਂ ਪਸ਼ੂਆਂ ਨੂੰ ਸਾਹਮਣੇ ਦੇਖ ਰਹੇ ਹੋ, ਜਿੰਨੇ ਪਸ਼ੂ ਘਰ 'ਚ ਨੀਲੀ ਰਾਵੀ ਦੇ ਆ।
ਸਾਡਾ ਤਾਂ ਬਹੁਤ ਮਨ ਖੁਸ਼ ਹੋਇਆ ਵੇ। ਇੱਥੇ ਜਦੋਂ ਦੇ ਆਏ ਆ ਵੀ ਸਾਨੂੰ ਇੰਨੀ ਕੁ ਖੁਸ਼ੀ ਹੋਈ ਵੀ ਹੈ ਨਾ। ਤੇ ਜਿਹੜਾ ਇਹਨਾਂ ਦੇ ਮੇਲੇ ਦਾ ਕੋਈ ਰੁਝੇਵਿਆਂ ਦੇ ਵਿੱਚ ਇਹ ਜਾ ਨਹੀਂ ਸਕਣਾ। ਅਸੀਂ ਇਹਨਾਂ ਨੂੰ ਕਾਫੀ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ, ਕੋਈ ਚੱਕਰ ਨਹੀਂ। ਪਰ ਫਿਰ ਵੀ ਚਲੋ ਕੋਈ
ਹੋ ਜਾਂਦਾ ਕਈ ਵਾਰਾਂ ਕੁਛ ਰੁਝੇਵੇਂ ਇਦਾਂ ਦੇ ਬਣ ਜਾਂਦੇ ਆ, ਪਰ ਪਸ਼ੂ ਤਾਂ ਤਿਆਰੀ ਕਹਿੰਦੀ ਹੈ ਵੀ ਮੇਲਿਆਂ 'ਚ ਜਾਣਾ ਚਾਹੀਦਾ ਹੈ।
ਪਸ਼ੂ ਦੇਖੋ, ਮੇਲਾ ਹੀ ਇੱਥੇ ਹੈ ਜੀ। ਜੇ ਆਪਾਂ ਸਾਰਾ ਕੁਛ ਦਾ ਹਿਸਾਬ ਕਿਤਾਬ ਲਾਈਏ, ਸਰਪੰਚ ਸਾਹਿਬ ਦਾ ਵੈਸੇ ਵੀ ਨਾਂ ਹੈ ਤੇ ਪਸ਼ੂਆਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਲੱਗ ਹੀ ਚੁੱਕਿਆ ਹੈ ਵੀ ਹੈ ਹੀ ਸਾਰੇ ਫੁੱਲਾਂ ਵਾਲਾ ਹੀ ਹੈ।
ਬਿਲਕੁਲ ਸਹੀ ਹੈ। ਮਤਲਬ ਇਹ ਤਿਆਰੀ ਦੇਖ ਕੇ ਤੁਹਾਡਾ ਤਜਰਬਾ ਕਾਫੀ ਹੈ, ਜੇ ਲਿਜਾਣ ਤਾਂ ਮੇਰੇ ਖਿਆਲ 'ਚ ਇਸ ਵਾਰ ਫੇਰ ਸ਼ੀਲਡਾਂ ਜਾਂ ਸਰਟੀਫਿਕੇਟ ਘਰ ਨੂੰ ਆਉਣਗੇ।
ਹਾਂਜੀ, ਸ਼ੀਲਡਾਂ ਹੀ ਆਉਣਗੀਆਂ ਜੀ।
ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਸੁਖਮੰਦਰ ਸਿੰਘ ਜੀ ਰੋਡੇ ਪਿੰਡ ਤੋਂ। ਵੈਸੇ ਇੱਕ ਮੰਨ ਲਓ ਵੀ ਇਹ ਕਹਿਣ ਵੀ ਆਏ ਆ ਇੱਥੇ ਵੀ ਆਪਾਂ ਮੇਲਾ ਕਿਸੇ ਤਰੀਕੇ ਨਾਲ ਲਾਈਏ, ਪਰ ਰੁਝੇਵੇਂ ਜਿਵੇਂ ਦੱਸਿਆ ਇਸ ਤਰ੍ਹਾਂ ਦੇ ਆ ਵੀ ਜਾਣਾ ਪੋਸੀਬਲ ਨਹੀਂ। ਇੱਕ ਹੋਰ ਚਿਹਰੇ ਨਾਲ ਮਿਲਾਉਣਾ ਹੈ ਜਿਹੜੇ ਨੀਲੀ ਰਾਵੀ ਨਸਲ ਦਾ ਸ਼ੌਂਕ ਰੱਖਦੇ ਆ, ਪਰ ਮੈਂ ਫਰੀਦਕੋਟ ਬੈਲਟ ਨੂੰ ਬਿਲੋਂਗ ਕਰਦਾ ਤੇ ਸਾਡੇ ਏਰੀਏ ਤੋਂ ਕਾਫੀ ਦੂਰ ਦੇ ਏਰੀਏ ਤੋਂ ਹੈ। ਅੱਜ ਸਬੱਬ ਬਣਿਆ, ਭਰਾ ਇੱਥੇ ਪਹੁੰਚੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਜੀ ਮੇਰਾ ਸੋਨੂ, ਕਪੂਰਥਲੇ ਤੋਂ ਮੈਂ ਕਰਦਾ।
ਠੀਕ ਹੈ। ਠੀਕ ਹੈ।
ਤੇ ਅੱਜ ਵੈਸੇ ਹੀ ਮੈਨੂੰ ਪਤਾ ਲੱਗਾ ਕਿ ਸਰਪੰਚ ਸਾਹਿਬ ਨੇ ਇਕੱਠ ਕਰਨਾ ਹੈ। ਤੇ ਨਾਲ ਮੈਂ ਪਸ਼ੂਆਂ ਦਾ ਬਹੁਤ ਨੀਲੀ ਰਾਵੀ ਦਾ ਸ਼ੌਂਕ ਕਰਦਾ। ਤੇ ਮੈਂ ਸ਼ੌਂਕ ਕਰਨ ਵਾਸਤੇ ਇੱਥੇ ਆਇਆ।
ਅੱਛਾ।
ਤੇ ਮੈਨੂੰ ਪਤਾ ਲੱਗਾ ਕਿ ਅੱਜ ਤੁਸੀਂ ਵੀ ਆ ਰਹੇ ਹੋ ਸਬੱਬ ਨਾਲ।
ਅੱਛਾ।
ਤੇ ਸਬੱਬ ਨਾਲ ਹੀ ਆਪਣਾ ਮੇਲ ਹੋ ਗਿਆ ਸਾਰਿਆਂ ਦਾ। ਤੇ ਨਾਲੇ ਜਿੰਨੇ ਭੈਣ ਭਰਾ ਇੱਥੇ ਮਿਲੇ, ਸਾਰਿਆਂ ਨੂੰ ਨਵੇਂ ਚਿਹਰੇ ਦੇਖੇ।
ਠੀਕ ਹੈ।
ਬੜੀ ਖੁਸ਼ੀ ਹੋਈ ਮਿਲ ਕੇ ਸਾਰਿਆਂ ਨੂੰ।
ਠੀਕ ਹੈ। ਤੇ ਅੱਛਾ, ਕਿੰਨੇ ਨਗ ਹੋ ਗਏ ਤੁਹਾਡੇ ਫਾਰਮ ਦੇ ਵਿੱਚ ਇਸ ਟਾਈਮ?
ਜਗਜੀਤ ਭਾਜੀ, ਆਪਣੇ ਨਗ ਮੈਂ 2016 ਤੋਂ ਬਾਅਦ ਨੀਲੀ ਰਾਵੀ ਤੇ ਕੰਮ ਕਰਨ ਲੱਗਾ। ਤੇ ਅੱਜ 2025 ਚੱਲ ਰਿਹਾ। ਤਕਰੀਬ 7-8 ਸਾਲ ਹੋ ਗਏ ਨੇ ਤੇ ਆਪਣੇ ਕੋਲ ਅਜੇ 10 ਤੋਂ 12 ਪਸ਼ੂ ਨੀਲੀ ਰਾਵੀ 'ਚ ਨੇ।
ਠੀਕ ਹੈ।
ਤੇ ਬੂਰੇ ਨਾਰਲੀ ਵਾਲਾ ਮਾਲੀ ਵੀ ਆਪਣੇ ਕੋਲ ਆ।
ਠੀਕ ਹੈ।
ਤੇ ਉਹਦੇ ਨਾਲ ਵੀ ਆਪਾਂ ਜਿਹੜੀ ਗਾਂਹ ਕ੍ਰੋਸਿੰਗ ਲੈਣੇ, ਬਰੀਡਿੰਗ 'ਚ ਵਾਧਾ ਕਰਦੇ ਪਏ ਆ।
ਠੀਕ ਹੈ।
ਤੇ ਬੂਰਿਆਂ ਨੂੰ ਵੀ ਬਚਾਉਣ ਵਾਸਤੇ ਆਪਾਂ ਬੂਰਾ ਨਾਰਲੀ, ਤੁਹਾਨੂੰ ਪਤਾ ਸਾਰਿਆਂ ਨੂੰ, ਪਰਚੇਜ਼ ਕੀਤਾ ਸੀ।
ਬਿਲਕੁਲ।
ਤੇ ਉਹ ਇਸੇ ਕਰਕੇ ਪਰਚੇਜ਼ ਕੀਤਾ ਸੀ ਕਿ ਬੂਰੀ ਨੀਲੀ ਰਾਵੀ ਨੂੰ ਵੀ ਬਚਾਇਆ ਜਾਵੇ ਨਾਲ ਨਾਲ।
ਠੀਕ ਹੈ। ਅੱਛਾ, ਫਿਰ ਹੁਣ ਸਾਰਾ ਸ਼ੌਂਕ ਜਿਹੜਾ ਉਹ ਨੀਲੀ ਰਾਵੀ ਦਾ ਹੀ ਹੈ ਘਰ ਦੇ ਵਿੱਚ ਜਿਹੜੇ ਪਸ਼ੂ?
ਹਾਂਜੀ, ਹਾਂਜੀ ਜਗਜੀਤ ਭਾਜੀ, ਮੁੱਢ ਤੋਂ ਹੀ ਸ਼ੌਂਕ ਸਾਰਾ ਨੀਲੀ ਰਾਵੀ ਦਾ ਹੀ।
ਠੀਕ ਹੈ। ਅੱਛਾ, ਸਰਪੰਚ ਸਾਹਿਬ ਕੋਲ ਤੁਸੀਂ ਪਹਿਲਾਂ ਵੀ ਵਿਜ਼ਿਟ ਕੀਤਾ ਹੋਊਗਾ, ਇਹਨਾਂ ਦੇ ਪਸ਼ੂਆਂ ਦੀ ਸੰਭਾਲ ਜਿਹੜੀ ਤੁਸੀਂ ਦੇਖਦੇ ਹੋ, ਕਿੱਦਾਂ ਲੱਗਦਾ ਦੇਖ ਕੇ?
ਬੜਾ ਮਨ ਖੁਸ਼ ਹੋਇਆ। ਇਹ ਸੰਭਾਲ ਜਾਂ ਇਹਨਾਂ ਦਾ ਜਿਵੇਂ ਦਾ ਮੈਨੇਜਮੈਂਟ ਹੈ, ਬਹੁਤ ਵਧੀਆ ਲੱਗਾ ਆਣ ਕੇ ਇੱਥੇ। ਤੇ ਇਸੇ ਪਰਪਸ ਲਈ ਆਪਾਂ ਆਏ ਸੀ, ਨਾਲੇ ਸ਼ੌਂਕ ਕਰਨ ਲਈ ਤੇ ਨਾਲੇ ਜਦੋਂ ਇੱਥੇ ਆ ਕੇ ਦੇਖਿਆ, ਸਰਪੰਚ ਸਾਹਿਬ ਨੂੰ ਪੁੱਛਿਆ ਜਾਂ ਕੁਝ ਚੰਗੀ ਨੌਲੇਜ ਹੋਰ ਇਕੱਠੀ ਕੀਤੀ। ਤੇ ਚੰਗੇ ਕਿਸੇ ਨੂੰ ਵੀ ਬਰੀਡਿੰਗ ਵਾਸਤੇ ਜਾਂ ਕਿਸੇ ਨੇ ਵੀਰ ਫਾਰਮਰ ਨੇ ਅੱਗੇ ਆਣਾ ਹੈ ਤੇ ਭੈਣ ਭਰਾਵਾਂ ਦਾ ਸਹਿਯੋਗ ਲੈਣਾ ਚਾਹੀਦਾ।
ਬਿਲਕੁਲ, ਇੱਕ ਦੂਜੇ ਦੀ ਰਾਏ ਨਾਲ ਦੂਜਿਆਂ ਦੇ ਤਜਰਬੇ ਆਪਸ ਵਿੱਚ ਸਾਂਝੇ ਹੋਣ।
ਸਾਂਝੇ ਹੋਣੇ ਚਾਹੀਦੇ ਨੇ।
ਬਿਲਕੁਲ, ਉਹਦੇ ਨਾਲ ਹੀ ਅੱਗੇ ਜਿਹੜਾ ਫਾਰਮ ਵਿਕਾਸ ਕਰਦਾ।
ਉਹਦੇ ਵਾਸਤੇ ਆਪਾਂ ਆਏ ਸੀ ਤੇ ਸਬੱਬ ਨਾਲ ਇੱਥੇ ਭੈਣ ਭਰਾ ਇਕੱਠੇ ਦੇਖੇ, ਵਿਚਾਰ ਵਟਾਂਦਰੇ ਹੋਏ ਤੇ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਸਹੀ ਹੈ।
ਤੇ ਹਰ ਫਾਰਮਰ ਤੇ ਹਰ ਬਰੀਡਰ ਨੂੰ ਇੱਕ ਦੂਜੇ ਭੈਣ ਭਰਾ ਨਾਲ ਵੈਰ ਵਿਰੋਧ ਪਰਾਂ ਕਰਕੇ ਤੇ ਇੱਕ ਦੂਜੇ ਤੋਂ ਸਿੱਖਣਾ ਚਾਹੀਦਾ।
ਸਿੱਖਣਾ ਚਾਹੀਦਾ, ਬਿਲਕੁਲ। ਧੰਨਵਾਦ ਬਾਈ, ਤੁਸੀਂ ਰੁਕੇ, ਕਾਫੀ ਦੂਰ ਤੋਂ ਤੁਸੀਂ ਆਏ ਹੋਏ ਹੋ।
ਧੰਨਵਾਦ ਜੀ ਤੁਹਾਡਾ, ਸਾਰੇ ਚੈਨਲ ਦਾ ਵੀ ਧੰਨਵਾਦ ਭਾਜੀ।
ਧੰਨਵਾਦ।
ਤੇ ਜਗਜੀਤ ਭਾਈ, ਤੁਹਾਡਾ ਵੀ ਧੰਨਵਾਦ।
Thank you. Sarpanch ਸਾਹਿਬ, ਸ਼ੌਂਕ ਸਾਰੀਆਂ ਨਸਲਾਂ ਦਾ ਹੀ ਫਿਰ ਰੱਖਦੇ ਹੋ ਘਰ ਦੇ ਵਿੱਚ?
ਹਾਂਜੀ ਬਾਈ ਜੀ।
ਅੱਛਾ, ਇਹ ਜਰਸੀ ਬਾਰੇ ਆਪਾਂ ਗੱਲ ਕਰੀਏ ਤਾਂ ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਹੈ?
ਇਹ ਬਾਈ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ ਹਾਂ।
ਠੀਕ ਹੈ।
ਤੇ ਇਹ ਬਾਈ ਜੀ ਆਪਾਂ ਇਹਦੀ ਚੁਆਈ ਵੀ ਕਰਾਈ ਸੀ ਬਾਈ ਪਿੱਛੇ ਜੇ ਹੁਣ ਥੋੜੀ ਜੀ।
ਠੀਕ ਹੈ। ਉਦੋਂ ਕਿੰਨਾ ਦੁੱਧ ਕੱਢ ਗਈ ਇਹ?
35 ਕਿਲੋ ਜੀ।
ਮੇਰੇ ਖਿਆਲ ਚ ਇੰਸਟਾਗ੍ਰਾਮ ਤੇ ਵੀਰ ਦਾ ਪੇਜ ਆ ਉਹਦਾ।
ਹਾਂ ਬਾਈ, ਘੁਗਿਆਣੇ ਤੋਂ ਸੀਗਾ।
ਠੀਕ ਹੈ।
ਬਣਾਈ ਸੀ।
ਓਕੇ, ਕਿੰਨਾ ਦੁੱਧ ਕੱਢਿਆ ਨੇ ਸਰਪੰਚ ਸਾਹਿਬ?
35 ਕਿਲੋ ਜੀ।
35 ਕਿਲੋ ਦੂਜੇ ਸੂਏ ਦੇ ਵਿੱਚ।
ਹਾਂ, ਦੂਜੇ ਸੂਏ।
ਇਹਦੀ ਪਹਿਲੇ ਸੂਏ ਚੁਆਈ ਆਪਾਂ ਅੱਛਾ, ਹਜੇ ਵੀ ਚਾਰ ਦੰਦ ਹੈ।
ਚਾਰ ਦੰਦ ਆ ਜੀ ਹਲੇ। ਚਾਰ ਦੰਦ ਆ।
ਪਹਿਲੇ ਸੂਏ ਦੀ ਚੁਆਈ ਆਪਣੇ ਚੈਨਲ ਤੇ
ਹਾਂ, ਉਦੋਂ ਕੱਢਿਆ ਸੀ ਇਹਨੇ 28 ਕਿਲੋ ਜੀ।
28 ਕਿਲੋ ਪਹਿਲਣ ਨੇ।
ਹਾਂਜੀ।
ਉਦੋਂ ਤਾਂ ਮੇਰੇ ਖਿਆਲ 'ਚ ਖੀਰੀਆਂ 'ਚ ਹੀ ਹੋਊਗੀ ਸ਼ਾਇਦ, ਹਨਾ?
ਖੀਰੀਆਂ ਸੀ ਉਦੋਂ, ਹਾਂਜੀ।
ਠੀਕ ਹੈ। ਸੋ ਦੋਸਤੋ ਦੇਖੋ, 35 ਕਿਲੋ ਦੁੱਧ ਚਾਰ ਦੰਦ ਨੇ ਦੇਤਾ।
ਹਾਲਾਂਕਿ ਜ਼ਿਆਦਾ ਸ਼ੌਂਕ ਮੱਝਾਂ ਵਾਲੇ ਪਾਸੇ ਆ ਸਰਪੰਚ ਸਾਹਿਬ ਨੂੰ, ਪਰ ਜਰਸੀ ਰੱਖੀ ਹੈ ਤਾਂ ਉਹ ਵੀ ਬੜੀ ਕਮਾਲ ਦੀ। ਤੁਸੀਂ ਦੇਖੋ ਇਹਦੇ ਸੀਮਨ ਦੀ ਡਿਟੇਲ ਸਰਪੰਚ ਸਾਹਿਬ ਯਾਦ ਆ? ਉਦੋਂ ਤਾਂ ਆਪਾਂ ਸ਼ਾਇਦ ਦੱਸਿਆ ਸੀਗਾ, ਧਿਆਨ ਚ ਸੀ ਜਾਂ?
ਇਹ ਆਪਣੇ ਜੀ PDF Z ਦੀ ਹੈ ਜੀ।
PDF Z ਦੀ। ਤੇ ਐਤਕੀ ਇਹਨੇ ਬੱਚਾ ਕੀ ਦਿੱਤਾ?
ਇਹ ਰੋਮੀ ਦੀ ਜੀ ਬੱਚੀ ਐਤਕੀ ਦਿੱਤੀ ਹੈ ਜੀ।
ਠੀਕ ਹੈ। ਸੋ ਦੋਸਤੋ, ਰੋਮੀਓ ਬੁੱਲ ਆ ਜਾਂ ਰੋਮੀ ਬੁੱਲ ਆ ਸ਼ਾਇਦ।
ਹਾਂਜੀ।
ਰੋਮੀਓ।
ਰੋਮੀਓ।
ਰੋਮੀਓ ABS ਦਾ, ਉਹਦੀ ਇਹ ਵੱਛੀ ਦੋਸਤੋ ਇਸ ਵਾਰ ਇਸ ਵੈੜ ਨੇ ਦਿੱਤੀ।
ਦੁਬਾਰਾ ਫੇਰ ਗੱਭਣ ਹੋ ਗਈ ਹੈ ਜੀ।
ਅੱਛਾ, ਹੁਣ ਇਹਦੇ ਫਿਰ ਸੀਮਨ ਧਿਆਨ ਚ ਹੈ ਕਿਹੜਾ?
ਹਾਂਜੀ, ਧਿਆਨ ਚ, ਡਾਕਟਰ ਸਾਹਿਬ ਖੜੇ ਆ।
ਕਿਹੜਾ? ਲੈਮਨ ਹੈਡ 66 ਸੀਮਨ। ਬਾਈ ਜੀ ਹੋਰੀ ਡਾਕਟਰ ਵੀਰ ਖੜੇ ਆ ਜਿਹੜੇ AI ਦੀ ਪ੍ਰੈਕਟਿਸ ਕਰਦੇ ਆ, ਇਸ ਫਾਰਮ ਦੇ ਵਿੱਚ ਆਉਂਦੇ ਆ, ਹਮੇਸ਼ਾ ਹੀ ਮਿਲਦੇ ਆ ਜਦੋਂ ਆਈਦਾ, ਤਾਂ ਉਹਦਾ ਸੀਮਨ ਲੱਗਾ। ਘੁਮਾ ਦੇ ਬਾਈ ਇੱਕ ਵਾਰ। ਸੋ ਇਹ ਜਰਸੀ ਤੁਹਾਨੂੰ ਵੀ ਦਿਖਾਉਣੇ ਆ ਤੇ ਨਾਲ ਜਿਹੜੇ ਭਰਾ ਇੱਥੇ ਖੜੇ ਆ ਸਾਰਿਆਂ ਨੂੰ ਪਸ਼ੂ ਤੋਰ ਕੇ ਦਿਖਾਈ ਜਾਂਦੇ ਆ। ਸ਼ੌਂਕ ਸਾਡਾ ਸਾਰਿਆਂ ਦਾ ਪੂਰਾ ਹੋ ਜਾਊਗਾ ਤੇ ਇੱਕ ਤਰ੍ਹਾਂ ਦਾ ਇਹ ਮਿੰਨੀ ਮੇਲਾ ਹੀ ਮੰਨ ਲਓ। ਪਸ਼ੂ ਸਰਪੰਚ ਸਾਹਿਬ ਦੇ ਆ, ਭਰਾ ਦੂਰ ਦੂਰ ਤੋਂ ਆਏ ਆ, ਸ਼ੌਂਕ ਪੂਰਾ ਸਾਰਿਆਂ ਦਾ ਹੀ ਹੋ ਜਾਣਾ ਕਿਉਂਕਿ ਪਸ਼ੂ ਸਾਰੇ ਹੀ ਤੋਰ ਕੇ ਦਿਖਾ ਦਿੰਦੇ ਆ। ਬੰਨ੍ਹ ਦੇ ਬਾਈ। ਸੋ ਇੱਕ ਝੋਟੀ ਇਹਨਾਂ ਦੇ ਕੋਲ ਆਪਣੇ ਆਪ ਦੇ ਬੁੱਲ ਦੀ ਹੈ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ। ਮੁਰ੍ਹਾ ਨਸਲ ਦੀ ਝੋਟੀ ਹੈ ਉਹ। ਦੋਸਤੋ, ਇੱਕ ਇਹਨਾਂ ਦੇ ਆਪ ਦੇ ਝੋਟੇ ਦੀ ਧੀ ਬਾਈ ਜੀ ਹੋਰਾਂ ਕੋਲ ਹੈ, ਸਰਪੰਚ ਸਾਹਿਬ ਕੋਲ। ਇਹਦੇ ਬਾਰੇ ਡਿਟੇਲ ਜਿਹੜੀ ਹੈ ਉਹ ਸਰਪੰਚ ਸਾਹਿਬ ਹੀ ਦੱਸ ਸਕਦੇ ਸੀ, ਪਰ ਮੈਂ ਉਸ ਵੀਰ ਨੂੰ ਬੁਲਾਇਆ ਜਿਹਦੇ ਕੋਲ ਇਹਦੀ ਮਾਂ ਜਿਹੜੀ ਉਹ ਆਪਾਂ ਥੋੜਾ ਟਾਈਮ ਪਹਿਲਾਂ ਚੁਆ ਕੇ ਹਟੇ ਆ। ਮਹਿਮੂਆਣਾ ਪਿੰਡ ਤੋਂ ਵੀਰ ਆਪਣੇ ਨਾਲ ਆ ਸਮਨ ਬਰਾੜ। ਸਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਝੋਟੀ ਬਾਰੇ ਵੈਸੇ ਤਾਂ ਸਰਪੰਚ ਸਾਹਿਬ ਤੋਂ ਵੀ ਪੁੱਛ ਸਕਦੇ ਸੀ, ਪਰ ਮੇਰੇ ਖਿਆਲ 'ਚ ਵਧੀਆ ਰਹੂਗਾ ਵੀ ਇਹਦੇ ਬਾਰੇ ਡਿਟੇਲ ਤੁਸੀਂ ਦੱਸ ਦਿਓ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਇਸ ਝੋਟੀ ਦੀ ਹੋਊਗੀ ਅੰਦਾਜ਼ਾ?
ਇਹ 14 ਕੁ ਮਹੀਨੇ ਦੀ ਹੋਊਗੀ ਬਾਈ।
14 ਮਹੀਨਿਆਂ ਦੀ ਹੈ।
ਹਾਂਜੀ।
ਅੱਛਾ, ਇੱਕ ਥੋੜੇ ਦਿਨ ਪਹਿਲਾਂ ਆਪਾਂ ਲਾਈਵ ਚੁਆਈ ਕੀਤੀ ਆ ਤੁਹਾਡੇ ਘਰੋਂ ਆਪਣੇ ਫਾਰਮ ਦੇ ਵਿੱਚੋਂ।
ਹਾਂਜੀ ਹਾਂਜੀ।
ਉਹ ਮੱਝ ਨੇ ਕਿੰਨਾ ਦੁੱਧ ਕਰਤਾ ਸੀ?
ਮੱਝ ਨੇ ਕੀਤਾ 19 ਕਿਲੋ 570 ਗ੍ਰਾਮ ਕੀਤਾ ਹੈ।
19,570।
ਹਾਂਜੀ।
ਇਹ ਉਸੇ ਦੀ ਧੀ ਹੈ?
ਹਾਂਜੀ, ਉਸੇ ਦੀ ਧੀ, ਮੱਝ M29 ਦੀ ਹੈ।
ਮੱਝ M29 ਦੀ ਹੈ।
ਹਾਂਜੀ।
ਮੱਝ ਤੁਸੀਂ ਲੈ ਗਏ ਸੀ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਐਤਕੀ ਉਹਨੇ ਬੱਚਾ ਕੀ ਦਿੱਤਾ?
ਐਤਕੀ ਮੇਲ ਕਾਫ ਆਈ।
M466 ਦਾ ਸ਼ਾਇਦ?
M466, ਹਾਂਜੀ।
ਠੀਕ ਹੈ। ਸੋ ਦੋਸਤੋ, ਝੋਟੀ ਦੇਖੋ, ਇਹ ਵਿਕਾਊ ਨਹੀਂ ਹੈ, ਵਿਕਰੀ ਵਾਸਤੇ ਨਹੀਂ। ਸਰਪੰਚ ਸਾਹਿਬ ਕੋਲ ਆਪਣੇ ਕੋਲ ਇੱਕ ਝੋਟਾ ਜਿਹੜਾ ਸੀਗਾ ਬਹੁਤ ਸੋਹਣਾ ਬੁੱਲ, ਉਹਦੀ ਇਹ ਧੀ ਹੈ ਤੇ ਮਾਂ ਇਹਦੀ ਜਿਹੜੀ ਬਾਈ ਕੋਲ ਸਮਨ ਕੋਲ ਹੈ ਮਹਿਮੂਆਣੇ ਪਿੰਡ 'ਚ। ਦੇਖੋ ਇਹਦੇ ਥਣਾਂ ਦਾ ਸਾਈਜ਼, ਥਣਾਂ ਦੇ ਵਿੱਚ ਬਿੱਥੀ ਜਿਹੜੀ ਜੈਡ ਬਲੈਕ ਹੈ।
ਬੱਚੇ ਜੈਡ ਬਲੈਕ ਹੀ ਪਾਉਂਦੀ, ਹੁਣ ਵੀ ਮੇਲ ਕਾਫ ਜਮਾ ਜੈਡ ਬਲੈਕ ਹੀ ਉਹ ਆਈ।
ਠੀਕ ਹੈ। ਉਹ ਬੜੇ ਪਿਆਰ ਨਾਲ ਸਰਪੰਚ ਸਾਹਿਬ ਤੋਂ ਬਾਈ ਜੀ ਹੋਰੀ ਲੈ ਕੇ ਗਏ ਆ। ਸਰਪੰਚ ਸਾਹਿਬ ਕੋਲ ਉਹ ਘਰੇ ਰੱਖੀ ਮੱਝ ਸੀ, ਪਰ ਇਹਨਾਂ ਦਾ ਇੱਕ ਫਰੈਂਡ ਸਰਕਲ ਹੈ ਜਿਹਦੇ 'ਚ ਸਮਨ ਬਰਾੜ ਬਾਈ, ਨਾਲ ਸਾਹਮਣੇ ਬਾਈ ਦਿਲਬਾਗ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਨਾਲ ਬਾਈ ਕੁਲਵਿੰਦਰ, ਇਹ ਚਾਰ ਭਰਾ ਗੁਆਂਢੀ ਪਿੰਡ ਤੋਂ ਤੇ ਬਹੁਤ ਜ਼ਿਆਦਾ ਆਪਸ ਵਿੱਚ ਇਹਨਾਂ ਦੀ ਸਾਂਝ ਹੈ। ਪਸ਼ੂਆਂ ਦੇ ਸਿਰ ਤੇ, ਪਸ਼ੂਆਂ ਕਰਕੇ ਇਹਨਾਂ ਦੀ ਲਿਹਾਜ਼ ਇੰਨੀ ਕੁ ਬਣੀ ਹੈ, ਇੱਕ ਟੀਮ ਹੈ। ਤੇ ਇਹ ਆਪਸ ਵਿੱਚ ਜਿਹੜਾ ਚੰਗਾ ਪਸ਼ੂ ਆ, ਸਰਪੰਚ ਸਾਹਿਬ ਨੇ ਜਿਵੇਂ ਬਾਈ ਸਮਨ ਨੂੰ ਇੱਕ ਇਹ ਜਿਹੜੀ ਇਹਦੀ ਮਾਂ ਉਹ ਬਾਈ ਜੀ ਹੋਰਾਂ ਨੂੰ ਦੇਤੀ ਸੀਗੀ। ਸੋ ਇਹ ਝੋਟੀ ਦੇਖੋ, ਇਹਨਾਂ ਦੇ ਆਪਣੇ ਬੁੱਲ ਦੀ ਹੈ। ਸੋ ਸ਼ੌਂਕੀਆ ਤੁਹਾਨੂੰ ਦਿਖਾ ਰਹੇ ਹਾਂ, ਵਿਕਰੀ ਵਾਸਤੇ ਨਹੀਂ ਹੈ।
ਸਰਪੰਚ ਸਾਹਿਬ, ਇਹ ਝੋਟੀ ਦੀ ਕੀ ਡਿਟੇਲ ਹੈ?
ਇਹ ਬਾਈ ਕੋਹੇ ਨੂਰ ਦੀ ਹੈ।
ਕੋਹੇ ਨੂਰ ਬੁੱਲ ਦੀ।
ਹਾਂ, ਤੇ ਇਹ ਹੁਣ ਦੋਂਦੀ ਹੋਈ ਹੈ ਬਾਈ ਹਲੇ।
ਅੱਛਾ, ਹੁਣ ਦੋ ਦੰਦ ਹੋਈ ਹੈ।
ਅਤੇ ਗੱਭ ਵੀ ਹੈ ਬਾਈ ਇਹ।
ਪਾਤੀ ਸੀ ਕਿਸੇ ਮੇਲੇ 'ਚ ਜਾਂ ਨਹੀਂ ਹਜੇ ਮੌਕਾ ਮਿਲਿਆ?
ਇਹ ਧਨੌਲੇ ਪਾਈ ਸੀ, ਪੰਜਵੇਂ ਤੇ ਆਈ ਸੀ।
ਅੱਛਾ, ਧਨੌਲੇ ਮੇਲੇ ਤੋਂ ਪੰਜਵੀਂ ਪੋਜੀਸ਼ਨ ਸੀ।
ਹਾਂਜੀ, ਹਾਂ।
ਦੋ ਦੰਦ ਹੈ ਤੇ ਗੱਭਣ ਹੈ ਹੁਣ ਇਹ।
ਹਾਂਜੀ, ਗੱਭਣ ਹੈ ਜੀ ਹੁਣ।
ਠੀਕ ਹੈ, ਇਹ ਮੱਝ ਆਪਣੇ ਕੋਲ ਸੀਗੀ ਪਹਿਲਾਂ, ਕੋਈ ਸੇਲ ਕਰਤੀ ਉਹ ਇਹਦੀ ਮਾਂ ਜਾਂ ਹੈ?
ਨਹੀਂ ਜੀ, ਕੋ ਆਪਣੇ ਰਿਸ਼ਤੇਦਾਰਾਂ ਕੋਲੇ ਸੀਗਾ ਕੀ ਜੀ।
ਅੱਛਾ, ਉੱਥੇ ਸੀਗੀ।
ਹਾਂਜੀ।
ਠੀਕ ਹੈ। ਸੋ ਸਰਪੰਚ ਸਾਹਿਬ, ਪਸ਼ੂ ਤੁਹਾਡੇ ਸਾਰੇ ਦਿਖਾਤੇ। ਇੱਕ ਵਾਰ ਲਾਈਵ ਚੁਆਈ ਕਰਾਈ ਸੀ ਤੇ ਉਦੋਂ ਤੁਹਾਡਾ ਪੋਤਰਾ ਆਇਆ ਸੀਗਾ ਜਿਹਨੂੰ ਸਿੱਖ ਹਿਸਟਰੀ ਬਾਰੇ ਸਾਰੀ ਨੌਲੇਜ ਸੀ।
ਹਾਂਜੀ, ਹਾਂਜੀ।
ਹੈ ਨਾ, ਉਹ ਵੀਡੀਓ ਬੜੀ ਪਸੰਦ ਕੀਤੀ। ਅੱਜ ਆਪਾਂ ਇੱਕ ਹੋਰ, ਜਿਵੇਂ ਤੁਸੀਂ ਦੱਸਦੇ ਤੁਹਾਡੇ ਬੇਟਾ ਆਏ ਹੋਏ ਆ ਬਾਹਰੋਂ ਤੇ ਉਹਨਾਂ ਨੇ ਜਾਣਾ, ਆਪਾਂ ਉਹਨਾਂ ਨਾਲ
ਹਾਂਜੀ, ਹੁਣ ਬੇਟਾ ਵੀ ਆਇਆ, ਪੋਤਰਾ ਵੀ ਆਇਆ, ਉਹ ਵੱਡਾ।
ਠੀਕ ਹੈ, ਨਾਮ ਦੱਸਿਓ ਬਾਈ ਜੀ ਹੋਰਾਂ ਦਾ।
ਨਾਲ ਹੀ।
ਇੱਧਰ ਤੁਹਾਡੇ ਬੇਟੇ ਦਾ ਕੀ?
ਬੇਟੇ ਦਾ ਨਾਮ ਜਸਵੰਤ ਸਿੰਘ ਜੀ।
ਜਸਵੰਤ ਸਿੰਘ, ਤੇ ਪੋਤਰੇ ਦਾ ਨਾਮ?
ਹਰਕੀਰਤ ਸਿੰਘ ਜੀ।
ਠੀਕ ਹੈ। ਅੱਛਾ, ਇਹ ਉਦੋਂ ਆਪਾਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਵੀ ਤੁਸੀਂ ਬੜਾ ਇਹਨਾਂ ਨੂੰ ਕਹਿੰਦੇ ਸੀ ਵੀ ਇੱਕ ਜਣਾ ਤੇ ਇੱਧਰਲੇ ਪਾਸੇ ਆਪਾਂ ਰਹੀਏ, ਪਸ਼ੂਆਂ ਵਾਲਾ ਸ਼ੌਂਕ ਪੂਰਾ ਕਰਾਂਗੇ।
ਹਾਂਜੀ, ਹਾਂਜੀ, ਉਹਦੇ ਛੋਟੀ ਜਿਹੀ ਬੇਨਤੀ ਕਰਨ ਲੱਗਿਆ ਜੀ, ਇਹ ਹੁਣ ਉੱਥੇ ਦੀ ਪੜ੍ਹਾਈ ਚੱਲ ਰਹੀ ਹੈ ਜੀ। ਠੀਕ ਹੈ। ਹੁਣ ਵਾਅਦਾ ਤਾਂ ਕਰ ਚੱਲਿਆ, ਕਹਿੰਦਾ ਮੈਂ 2 ਸਾਲ ਲਾ ਕੇ ਵੀ ਜ਼ਰੂਰ
ਅੱਛਾ, ਇੱਥੇ ਆਉਂਗਾ।
ਵਾਪਸ ਆਵਾਂਗੇ ਤੇ ਕਰਾਂਗੇ ਇੱਥੇ ਕੰਮ।
ਠੀਕ ਹੈ। ਚਲੋ, ਸ਼ੌਂਕ ਤਾਂ ਹੁਣ ਐਤਕੀ ਪਸ਼ੂ ਸੋਹਣੇ ਆ ਤੁਹਾਡੇ ਕੋਲ ਤੇ ਬਾਕੀ ਬਹੁਤ ਵੀਰ ਤੁਹਾਨੂੰ ਮਿਲਣ ਵੀ ਆਉਂਦੇ ਆ। ਇਹਨਾਂ ਦੀ ਵੀ ਰੁਚੀ ਪਸ਼ੂਆਂ ਵਾਲੇ ਪਾਸੇ ਨੂੰ ਹੈ?
ਹੈਗੀ ਆ, ਹਾਂਜੀ। ਫੋਨ ਫਾਨ ਲਾ ਕੇ ਪੁੱਛਦੇ ਹੀ ਰਹਿੰਦੇ ਆ ਜੀ।
ਪੁੱਛਦੇ ਹੀ ਰਹਿੰਦੇ ਆ।
ਹਾਂਜੀ।
ਹੁਣੇ ਜਦੋਂ ਤੁਸੀਂ ਗੱਲਾਂ ਬਾਤਾਂ ਕਰ ਰਹੇ ਸੀ, ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਕੋਈ ਪਸ਼ੂ ਵੇਚਣ ਲੱਗੇ ਸੀ ਤੇ ਜਿਹੜੇ ਬਾਈ ਜੀ ਹੋਰੀ ਛੋਟੇ ਬੇਟੇ ਆ ਸ਼ਾਇਦ ਤੁਹਾਡੇ ਬਾਹਰ, ਉਹਨਾਂ ਨੇ ਰੋਕਤਾ ਵੀ ਨਹੀਂ
ਹਾਂਜੀ, ਉਹਨਾਂ ਨੇ ਰੋਕਤਾ, ਕਹਿੰਦੇ ਨਹੀਂ ਵੇਚਣੇ ਜੀ। ਮੈਂ ਬੇਟੇ ਨੇ ਬਾਹਰ ਲੈਣੇ, ਕਹਿੰਦਾ ਨਹੀਂ ਵੇਚਣੀ। ਇਹਨਾਂ ਨੇ ਵੀ ਕਿਹਾ, ਕਹਿੰਦੇ ਰਹਿਣ ਦਿਓ। ਮੈਂ ਠੀਕ ਹੈ ਜੀ, ਫਿਰ ਰਹਿਣ ਦਿੰਦੇ ਆ।
ਠੀਕ ਹੈ। ਸੋ ਦੋਸਤੋ, ਇਹ ਬਾਈ ਜੀ ਹੋਰਾਂ ਦੇ ਇੱਕ ਪਾਸੇ ਸੁਪੁੱਤਰ ਇਹਨਾਂ ਦਾ ਤੇ ਨਾਲ ਹੀ ਪੋਤਰਾ ਸਰਪੰਚ ਸਾਹਿਬ ਦਾ।
ਅਸਲ ਬਾਈ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨ ਲੱਗੇ ਆ ਤੇ ਨੌਜਵਾਨੀ ਪੰਜਾਬ ਦੀ ਤਾਂ ਹੀ ਬਚ ਸਕਦੀ ਜੇ ਮਾੜਾ ਮੋਟਾ ਕੋਈ ਸ਼ੌਕ ਪਊਗਾ, ਹੈ ਨਾ ਜੀ, ਇਸ ਪਾਸੇ ਕੋਈ ਜੁੜਨਗੇ ਜਾਂ ਆਪਦੇ ਕਿੱਤਿਆਂ ਦੇ ਨਾਲ। ਤੇ ਹੁਣ ਸਰਕਾਰਾਂ ਤਾਂ ਹੱਥ ਖੜੇ ਕਰੀ ਬੈਠੀਆਂ, ਜੇ ਮਤਲਬ ਨੌਜਵਾਨੀ ਨੂੰ ਬਚਾਉਣਾ, ਉਹਨਾਂ ਨੂੰ ਵੀ ਨਾਲ ਕੋਈ ਸਹਿਯੋਗ ਦੇਣਾ ਚਾਹੀਦਾ ਜੀ।
ਸਹੀ ਹੈ। ਮਤਲਬ ਊਂ ਵੈਸੇ ਇਹ ਆ ਵੀ ਜੇ ਸ਼ੌਂਕ ਘਰ 'ਚ ਇਹ ਪਸ਼ੂ ਸੰਭਾਲਦੇ ਆ ਜਾਂ ਕੋਈ ਵੀ ਕਿੱਤਿਆਂ ਦਾ ਸ਼ੌਂਕ ਪਾਵਾਂਗੇ ਤਾਂ ਫੇਰ ਹੀ ਇਧਰਲੇ ਪਾਸੇ ਨੂੰ ਰੁਝਾਨ ਬਣਨਾ ਹੈ ਨਾ।
ਹਾਂਜੀ, ਅੱਗੇ ਜਿਵੇਂ ਮੇਲੇ ਮੂਲੇ ਹੁੰਦੇ ਸੀਗੇ, ਜਿਹੜੇ ਮੇਲੇ ਤੇ ਵੱਡੇ, ਉਸ ਕਰਕੇ ਲੋਕ ਬਹੁਤ ਜੁੜੇ ਸੀਗੇ। ਉਸੇ ਤਰ੍ਹਾਂ ਹੁਣ ਜੇ ਮੇਲੇ ਮੂਲੇ ਹੋਣ ਤਾਂ ਜਾਣ, ਉਹਦੇ ਨਾਲ ਫਰਕ ਪੈਂਦਾ ਜੀ, ਜੁੜਦੀ ਹੈ ਨੌਜਵਾਨੀ ਦਾ ਕੁਛ।
ਬਿਲਕੁਲ। ਸੋ ਦੋਸਤੋ, ਇਹ ਵਾਕਈ ਇਹਨਾਂ ਚੀਜ਼ਾਂ ਦਾ ਅਸਰ ਪੈਂਦਾ। ਸੋ ਇਹ ਸਾਰੇ ਚਿਹਰੇ ਫੇਰ ਤੁਸੀਂ ਇੱਕ ਵਾਰ ਦੇਖੋ, ਪਸ਼ੂ ਤੁਹਾਨੂੰ ਸ਼ੌਂਕੀਆ ਦਿਖਾਏ ਆ ਸਰਪੰਚ ਸਾਹਿਬ ਦੇ। ਮੈਂ ਹੋ ਸਕਦਾ ਕੁਛ ਕੁ ਵੀਰਾਂ ਨੂੰ ਜੋ ਪਹਿਲੀ ਵਾਰ ਮਿਲਦੇ ਆ, ਨਾਮ ਨਹੀਂ ਜਾਣਦੇ ਹੁੰਦੇ, ਤੁਸੀਂ ਇਹਨਾਂ ਦੇ ਉੱਤੇ ਮੈਂ ਕੈਮਰਾ ਮਾਰੂੰ ਕਿਉਂਕਿ ਸਾਰੇ ਵੀਰ ਸ਼ੌਂਕ ਰੱਖਦੇ ਆ, ਤਾਂ ਹੀ ਇੱਥੇ ਪਹੁੰਚੇ। ਟਾਈਮ ਇਹਨਾਂ ਨੇ ਕੱਢਿਆ ਵੀਡੀਓ ਵਾਸਤੇ। ਦੋਸਤੋ, ਵੀਡੀਓ ਵੀ ਆਪਾਂ ਨਾਲ ਸ਼ੂਟ ਕੀਤੀ ਹੈ ਤੇ ਨਾਲੇ ਇਹਨਾਂ ਕੁਛ ਕੁ ਵੀਰਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ। ਬਾਕੀ ਸਾਰੇ ਚਿਹਰੇ ਵੀਡੀਓ ਦੇ ਮਾਧਿਅਮ ਨਾਲ ਤੁਸੀਂ ਦੇਖੇ ਆ।
ਪਸ਼ੂ ਜਿਹੜੇ ਸਰਪੰਚ ਸਾਹਿਬ ਦੇ ਦਿਖਾਏ ਆ ਦੋਸਤੋ, ਸਾਰੇ ਇਹ ਸ਼ੌਂਕੀਆ ਦਿਖਾਏ ਆ, ਵਿਕਰੀ ਵਾਸਤੇ ਕੋਈ ਵੀ ਨਗ ਹੈ ਨਹੀਂਗਾ। ਨੰਬਰ ਫਿਰ ਵੀ ਸਕਰੀਨ ਤੇ ਹੈ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਪਸ਼ੂ ਦੇਖਣ ਜਦੋਂ ਮਰਜ਼ੀ ਆਓ, ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਹੈ ਭਰਾਵਾਂ ਨਾਲ ਮਿਲਣ ਦਾ। ਸੋ ਘਰ 'ਚ ਜਿਵੇਂ ਮੈਂ ਦੱਸਿਆ ਵੀ ਨਸਲਾਂ ਸਾਰੀਆਂ ਹੀ ਆ ਤੇ ਇਹਨਾਂ ਕੋਲ ਇਹ ਮੁਰਗੇ, ਇਹ ਤੋਂ ਇਲਾਵਾ ਜਰਮਨ ਸ਼ੈਫਰਡ ਕੁੱਤੇ, ਹਰੇਕ ਬਰੀਡ ਹੀ ਬਾਈ ਜੀ ਹੋਰੀ ਸਰਪੰਚ ਸਾਹਿਬ ਘਰੇ ਰੱਖਦੇ ਆ। ਸ਼ੌਂਕ ਹੈ ਇਹਨਾਂ ਨੂੰ ਇਹਨਾਂ ਨਸਲਾਂ ਦਾ। ਸੋ ਤੁਸੀਂ ਇਸ ਸੀਲ ਮੁਰਗੇ ਨੂੰ ਵੀ ਦੇਖੋ। ਬਾਕੀ ਜਰਸੀ ਇਹਨਾਂ ਕੋਲ ਇੱਕ ਫਾਰਮ ਜਿਹੜਾ ਉਹ ਤਿਆਰ ਹੋ ਜਾਣਾ ਥੋੜੇ ਚਿਰ 'ਚ ਹੀ। ਬਹੁਤ ਸੋਹਣੀ ਗਰੋਥ ਆ, ਸੋਹਣੀਆਂ ਵੈੜਾਂ ਬਾਈ ਜੀ ਹੋਰੀ ਸੰਭਾਲ ਰਹੇ ਆ। ਧੰਨਵਾਦ। ਕਮੈਂਟ ਕਰਕੇ ਜਰੂਰ ਇਹਨਾਂ ਦੇ ਪਸ਼ੂਆਂ ਬਾਰੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ।